ਕਿੰਨੇ ਕੁ ਲੋਕ ਜਿਹੜੇ ਇਸ ਟਾਈਮ ਪਾਣੀ ਵਿੱਚ ਫਸੇ ਹੋਏ ਆ?
ਪਾਣੀ ਵਿੱਚ ਬਹੁਤ ਲੋਕ ਫਸੇ ਹੋਏ ਆ ਜੀ।
ਹੁਣ ਇੱਕ ਵੀਰ ਦੇਸੀ ਜੁਗਾੜ ਲਾ ਕੇ ਨਿਕਲ ਆਏ।
ਇਹ ਜੀ ਬੜੇ ਦਿਨਾਂ ਦਾ ਇਹਨਾਂ ਦੇਸੀ ਜੁਗਾੜ ਲਾਇਆ, ਅੱਜ ਤਾਂ ਨਹੀਂ ਲਾਇਆ ਆ। ਇਹਨਾਂ ਨੂੰ ਅੱਜ ਹੋ ਗਏ ਦਸ ਇੱਕ ਦਿਨ ਹੀ ਇਹਨਾਂ ਨੂੰ ਆਪਦਾ ਦੇਸੀ ਜੁਗਾੜ ਲਾਏ ਨੂੰ। ਜਿਹੜਾ ਇਸ ਟਾਈਮ ਤੇ ਹਾਲਾਤ ਬਣੇ ਪਏ ਨਾ, ਕੁਝ ਕਹਿ ਨਹੀਂ ਸਕਦੇ, ਬਹੁਤ ਔਖਾ ਵਾ ਬਿਆਨ ਕਰਨਾ। ਇਹ ਸਾਡੇ ਨਾਲ ਸਿਰਫ ਇੱਕ ਚਿਹਰੇ ਹੱਸਦੇ ਦਿੰਦੇ ਆ, ਬਾਕੀ ਦਿਲਾਂ 'ਚ ਕਿੰਨਾ ਦੁੱਖ ਉਹ ਰੱਬ ਜਾਣਦਾ ਜਾਂ ਅਸੀਂ ਜਾਣਦੇ ਆ ਜੀ।
ਪਾਣੀ ਅੰਦਰਾਂ 'ਚ ਵੜਿਆ ਜੀ। ਹਾਂਜੀ, ਬਹੁਤੇ ਜ਼ਿਆਦੇ ਉੱਥੇ ਲੋਕ ਜੀ ਫਸੇ ਨੇ।
ਰੈਸਕਿਊ ਤੁਹਾਡਾ ਕੀਤਾ ਗਿਆ, ਹੁਣ ਬਾਹਰ ਕੱਢਿਆ ਗਿਆ, ਪਰ ਅੰਦਰ ਦੇ ਕੀ ਹਾਲਾਤ?
ਅੰਦਰ ਪਾਣੀ ਬਹੁਤ ਹੈ ਜੀ। ਹਾਂਜੀ, ਪਾਣੀ ਚੜੀ ਜਾਣ ਡਿਆ।
ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਬੋਟਾਂ ਇੱਥੇ ਭੇਜੀਆਂ ਹੋਈਆਂ ਕਾਫੀ ਦਿਨਾਂ ਤੋਂ।
ਪਿੰਡਾਂ ਦੇ ਪਿੰਡ ਤਾਂ ਕੋਠਿਆਂ ਤੇ ਚੜ੍ਹ ਕੇ ਆਵਾਜ਼ਾਂ ਮਾਰਦੇ, ਸਾਨੂੰ ਲੈ ਜਾਓ, ਸਾਨੂੰ ਲੈ ਜਾਓ। ਇਹ ਤੇ ਆਹ ਵੀਰ ਗਏ ਆ। ਬੋਟ ਦੇ ਵਿੱਚ ਵੱਧ ਤੋਂ ਵੱਧ ਕਪੈਸਿਟੀ ਪੰਜ ਸੱਤ ਜਾਣਿਆਂ ਦੀ ਹੁੰਦੀ ਹੈ।
ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਵਿਖੇ ਮੌਜੂਦ ਆ, ਜਿੱਥੇ ਕਈ ਲੋਕ ਜਿਹੜੇ ਆ ਉਹ ਪਾਣੀ ਵਿੱਚ ਫਸੇ ਹੋਏ ਆ। ਤਸਵੀਰ ਦਿਖਾਉਂਦੇ ਆ, ਲੋਕਾਂ ਦਾ ਰੈਸਕਿਊ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ, ਫੌਜ ਜਿਹੜੀ ਇੱਥੇ ਪਹੁੰਚ ਚੁੱਕੀ ਆ, ਤਾਂ ਲੋਕਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਜਾ ਰਿਹਾ। ਛੋਟੇ ਛੋਟੇ ਮਾਸੂਮ ਬੱਚੇ ਜਿਹੜੇ ਆ ਉਹ ਪਾਣੀ ਵਿੱਚ ਫਸੇ ਹੋਏ ਸੀ, ਤਾਂ ਉਹਨਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੋਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ ਕਿ ਜਿੱਥੇ ਰੈਸਕਿਊ ਜਿਹੜਾ ਉਹ ਕੀਤਾ ਜਾ ਰਿਹਾ, ਤਾਂ ਬੱਚਿਆਂ ਨੂੰ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਉਹ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਤੋਂ ਜਿਹੜੀਆਂ ਉਹ ਸਾਂਝੀਆਂ ਕਰ ਰਿਹਾ, ਕਿਉਂਕਿ ਇਹ ਪਿੰਡ ਲਗਾਤਾਰ ਹੀ ਪਾਣੀ ਵਿੱਚ ਘਿਰਿਆ ਹੋਇਆ। ਅਗਰ ਸਾਲ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਤੇਈ ਵਿੱਚ ਵੀ ਇੱਥੇ ਵੱਡੇ ਪੱਧਰ ਤੇ ਹੜ੍ਹ ਜਿਹੜੇ ਆ ਉਹ ਆਏ ਸੀ, ਤਾਂ ਹੁਣ ਇੱਕ ਵਾਰ ਫਿਰ ਹੜ੍ਹਾਂ ਨੇ ਇੱਥੇ ਦਸਤਕ ਜਿਹੜੀ ਆ ਉਹ ਦਿੱਤੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਤੁਹਾਡੇ ਨਾਲ ਹੋਰ ਸਾਂਝੀ ਕਰਦੇ ਆ ਕਿ ਜਿੱਥੇ ਇੱਕ ਪਾਸੇ ਪ੍ਰਬੰਧਾਂ ਦੀ ਗੱਲ ਆਖੀ ਜਾ ਰਹੀ ਆ, ਉੱਥੇ ਹੀ ਇੱਕ ਵੀਰ ਦੇਸੀ ਜੁਗਾੜ ਲਾ ਕੇ ਬਾਹਰ ਨਿਕਲ ਕੇ ਆਇਆ। ਤਾਂ ਤਸਵੀਰ ਪਹਿਲਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਮੰਜੇ ਦੇ ਥੱਲੇ ਸਿਲੰਡਰ ਜਿਹੜੇ ਆ, ਗੈਸ ਸਿਲੰਡਰ ਜਿਹੜੇ ਆ ਉਹ ਬੰਨੇ ਹੋਏ ਆ, ਅੱਗੇ ਜਿਹੜੀ ਟੂਪ ਆ ਉਹ ਬੰਨੀ ਹੋਈ ਆ, ਤੇ ਇਸ ਦੇ ਉੱਪਰ ਬੈਠ ਕੇ ਦੋ ਜਣੇ ਜਿਹੜੇ ਆ ਉਹ ਪਾਣੀ ਵਿੱਚੋਂ ਨਿਕਲ ਕੇ ਬਾਹਰ ਆਏ ਆ। ਤਾਂ ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਉਹ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਦਾ ਰੈਸਕਿਊ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਸਾਹਮਣੇ ਦੇਖੋਗੇ ਇੱਕ ਬੇੜੀ ਜਿਹੜੀ ਆ ਉਹ ਹੋਰ ਆ ਰਹੀ ਆ। ਤਾਂ ਪਰਿਵਾਰ ਜਿਹੜਾ ਇਸ ਬੇੜੀ ਵਿੱਚ ਬੈਠਾ ਹੋਇਆ, ਜਿਨ੍ਹਾਂ ਨੂੰ ਰੈਸਕਿਊ ਕਰਕੇ ਬਾਹਰ ਕੱਢਣ ਦੀ ਜਿਹੜੀ ਕੋਸ਼ਿਸ਼ ਆ ਉਹ ਕੀਤੀ ਜਾ ਰਹੀ ਆ। ਕਿੰਨੇ ਕੁ ਲੋਕ ਜਿਹੜੇ ਇਸ ਟਾਈਮ ਪਾਣੀ ਵਿੱਚ ਫਸੇ ਹੋਏ ਆ?
ਪਾਣੀ ਵਿੱਚ ਬਹੁਤ ਲੋਕ ਫਸੇ ਹੋਏ ਆ ਜੀ, ਕੁਛ ਕਹਿ ਨਹੀਂ ਸਕਦੇ।
ਹੂੰ
ਜਿਹੜਾ ਵੀ ਬਹੁਤ ਜ਼ਿਆਦਾ ਲੋਕ ਆ ਜਿਹੜੇ ਉਹ ਪਾਣੀ ਦੇ ਵਿੱਚ ਫਸੇ ਆਵੇ, ਲੈ ਕੇ ਆਏ ਆ।
ਹੂੰ
ਮੇਰੇ ਕੋਲ ਵੀਡੀਓ ਪਈਆਂ ਜਿਹੜੀਆਂ ਦੇਖ ਸਕਦੇ ਹੋ ਤੁਸੀਂ ਕਿੱਦਾਂ ਜੀਆਂ ਨੂੰ ਆਪਾਂ ਰੈਸਕਿਊ ਕਰਕੇ ਲਿਆਂਦਾ ਵਾ ਪਰਿਵਾਰਾਂ ਨੂੰ।
ਹੂੰ
ਪਿੱਛੇ ਜਿਹੜੇ ਬਹੁਤ ਪਰਿਵਾਰ ਫਸੇ ਹੋਏ ਆ, ਹੁਣ ਵੀ ਇਹ ਗੁਹਾਰ ਲਾ ਰਹੇ ਸੀਗੇ, ਆਵਾਜ਼ਾਂ ਜਿਹੜੇ ਮਾਰ ਰਹੇ ਆ।
ਹੂੰ
ਕੋਈ ਗੱਲ ਨਹੀਂ, ਬਾਕੀ ਆ ਟੀਮ ਆਈ ਹੋਈ ਆ ਫੌਜ ਦੀ, ਕਰਦੇ ਆ ਰੈਸਕਿਊ।
ਕਿੰਨੇ ਦਿਨਾਂ ਤੋਂ ਇੱਥੇ ਕਿਸ਼ਤੀਆਂ ਵਗੈਰਾ ਪਹੁੰਚੀਆਂ ਹੋਈਆਂ?
ਨਹੀਂ, ਇਹ ਅੱਜ ਹੀ ਆਈਆਂ ਜੀ, ਅੱਜ ਹੀ ਆਈਆਂ।
ਕਿਸ਼ਤੀਆਂ ਅੱਜ ਹੀ ਆਈਆਂ। ਹੁਣ ਇੱਕ ਵੀਰ ਦੇਸੀ ਜੁਗਾੜ ਲਾ ਕੇ ਨਿਕਲ ਆਏ,
ਇਹ ਜੀ ਬੜੇ ਦਿਨਾਂ ਦਾ ਇਹਨਾਂ ਦੇਸੀ ਜੁਗਾੜ ਲਾਇਆ, ਅੱਜ ਤਾਂ ਨਹੀਂ ਲਾਇਆ ਹੋਇਆ ਇਹਨਾਂ ਨੂੰ। ਅੱਜ ਹੋ ਗਏ ਦਸ ਇੱਕ ਦਿਨ ਹੀ ਇਹਨਾਂ ਨੂੰ ਆਪਦਾ ਦੇਸੀ ਜੁਗਾੜ ਲਾਏ ਨੂੰ। ਵੀ ਜਿਹੜਾ ਕਾਰਨ ਇੱਥੇ ਕਿਸ਼ਤੀਆਂ ਨਹੀਂ ਸੀ ਨਾ ਹੈਗੀਆਂ ਜੀ, ਤੇ ਜਿਹੜਾ ਕਿ ਅੱਜ ਇਹਨਾਂ ਨੇ ਪ੍ਰਸ਼ਾਸਨ ਨੇ ਜਿਹੜਾ ਹੁਣ ਕਿਸ਼ਤੀਆਂ ਭੇਜੀਆਂ ਵਾ, ਤੇ ਚਲੋ ਧੰਨਵਾਦ ਕਰਦੇ ਜਿਹੜਾ ਹੁਣ ਹੀ ਭੇਜਤੀਆਂ ਵਾ।
ਕਾਰਨ ਕੀ ਬਣਿਆ? ਠੀਕ ਹੈ। ਹੂੰ
ਚਲੋ ਸਾਡੇ ਜੀ ਤਾਂ ਬਚ ਜਾਣਗੇ, ਕੋਈ ਨਾ ਪੈਸਾ ਧੇਲਾ ਤੇ ਆ ਹੀ ਜਾਂਦਾ ਹੁੰਦਾ ਵਾ। ਬਾਕੀ ਜਿਹੜਾ ਨੁਕਸਾਨ ਉਹਦਾ ਕੋਈ ਭਰ ਨਹੀਂ ਸਕਦਾ।
ਹੂੰ
ਦੁੱਖ ਤਾਂ ਹੈਗਾ ਹੀ ਹੈ ਜੀ ਸਾਨੂੰ, ਬਹੁਤ ਜ਼ਿਆਦਾ ਦੁੱਖ ਹੈ ਜੀ। ਜਿਹੜਾ ਇਸ ਟਾਈਮ ਤੇ ਹਾਲਾਤ ਬਣੇ ਪਏ ਨਾ, ਕੁਝ ਕਹਿ ਨਹੀਂ ਸਕਦੇ, ਬਹੁਤ ਔਖਾ ਵਾ ਬਿਆਨ ਕਰਨਾ। ਇਹ ਸਾਡੇ ਨਾਲ ਸਿਰਫ ਇੱਕ ਚਿਹਰੇ ਹੱਸਦੇ ਦਿੰਦੇ ਆ, ਬਾਕੀ ਦਿਲਾਂ 'ਚ ਕਿੰਨਾ ਦੁੱਖ ਉਹ ਰੱਬ ਜਾਣਦਾ ਜਾਂ ਅਸੀਂ ਜਾਣਦੇ ਆ ਜੀ। ਬਸ ਜੀ, ਚੜ੍ਹਦੀ ਕਲਾ ਦਾ ਜੀ।
ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਫੌਜ ਜਿਹੜੀ ਆਰਮੀ ਜਿਹੜੀ ਇੱਥੇ ਪਹੁੰਚੀ ਹੋਈ ਆ ਤੇ ਹੁਣ ਆਰਮੀ ਨੇ ਮੋਰਚਾ ਜਿਹੜਾ ਇਹ ਉਹ ਸਾਂਭ ਲਿਆ ਤੇ ਜਿਹੜੇ ਲੋਕ ਰੈਸਕਿਊ ਕਰਕੇ ਬਾਹਰ ਕੱਢੇ ਗਏ ਆ, ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਰੈਸਕਿਊ ਕੀਤਾ ਗਿਆ, ਅੰਦਰ ਕੀ ਹਾਲਾਤ ਆ ਪਾਣੀ ਦਾ?
ਪਾਣੀ ਅੰਦਰਾਂ 'ਚ ਵੜਿਆ ਜੀ।
ਹੂੰ ਅੱਛਾ, ਕਿੰਨੇ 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 ਕੁ ਲੋਕ ਜਿਹੜੇ ਫਸੇ ਹੋਏ ਆ?
ਹਾਂਜੀ, ਪਸ਼ੂ ਵੀ ਬਹੁਤੇ ਜ਼ਿਆਦੇ ਉੱਥੇ ਲੋਕ ਜੀ ਫਸੇ ਨੇ। ਡੰਗਰਾਂ, ਹਾਂਜੀ, ਡੰਗਰਾਂ ਥੱਲੇ ਪਾਣੀ ਆ।
ਤੁਹਾਡੇ ਵੀ ਕੋਈ ਪਰਿਵਾਰ ਹੈਗੇ ਆ? ਹੂੰ
ਸਾਡੇ ਚਾਰ ਪੰਜ ਜੀ ਉੱਥੇ ਆ।
ਠੀਕ।
ਹਾਂਜੀ।
ਤਾਂ ਬਿਲਕੁਲ ਪ੍ਰਸ਼ਾਸਨ ਵੱਲੋਂ ਤਸਵੀਰਾਂ ਤੁਹਾਡੇ ਨਾਲ ਫਿਰ ਸਾਂਝੀਆਂ ਜਿਹੜੀਆਂ ਕਰ ਦਿੰਦੇ ਆ। ਇੱਧਰ ਦੇਖ ਸਕਦੇ ਹੋ ਕਿ ਪਰਿਵਾਰਾਂ ਦਾ ਰੈਸਕਿਊ ਜਿਹੜਾ ਉਹ ਕੀਤਾ ਜਾ ਰਿਹਾ, ਤਾਂ ਇਸ ਬੇੜੀ ਰਾਹੀਂ ਇਹਨਾਂ ਲੋਕਾਂ ਨੂੰ ਬਾਹਰ ਜਿਹੜਾ ਉਹ ਕੱਢਿਆ ਗਿਆ। ਵੀਰੇ, ਰੈਸਕਿਊ ਤੁਹਾਡਾ ਕੀਤਾ ਗਿਆ, ਹੁਣ ਬਾਹਰ ਕੱਢਿਆ ਗਿਆ, ਪਰ ਅੰਦਰ ਦੇ ਕੀ ਹਾਲਾਤ?
ਅੰਦਰ ਪਾਣੀ ਬਹੁਤ ਹੈ ਜੀ।
ਹੂੰ
ਹਾਂਜੀ, ਪਾਣੀ ਚੜੀ ਜਾਣ ਡਿਆ।
ਚੜੀ ਜਾ। ਕਿੰਨੇ ਕੁ ਪਰਿਵਾਰ ਜਿਹੜੇ ਅੰਦਰ ਫਸੇ?
ਹਾਂਜੀ, ਪਰਿਵਾਰ ਤੇ ਅੰਦਰ ਸਾਰੇ ਹੀ ਹੈ ਜੀ।
ਹੂੰ
ਹਾਂਜੀ, ਅਸੀਂ ਆਏ ਹਾਂ ਹੁਣ, ਅਜੇ ਮੰਮੀ ਡੈਡੀ ਉੱਥੇ ਹੀ ਹੈ ਜੀ।
ਅੱਛਾ, ਮੰਮੀ ਡੈਡੀ ਉੱਥੇ ਹੀ ਹੈ।
ਹਾਂਜੀ, ਤੇ ਫਿਲਹਾਲ ਤੇ ਹੈਗਾ ਜੇ ਇਹਨਾਂ ਵੀ ਘਰਾਂ 'ਚ ਪਾਣੀ ਨਹੀਂ ਵੜਿਆ ਹੈਗਾ, ਕਾਫੀ ਉੱਚਾ ਵਾ ਥਾਂ। ਬਾਕੀ ਕੁਛ ਜਿਹੜੇ ਹੈਗੇ ਆ ਘਰ ਜਿਨ੍ਹਾਂ ਦੇ ਵਿੱਚ ਪਾਣੀ ਵੜ ਚੁੱਕਿਆ ਵਾ।
ਪਸ਼ੂ ਪਸ਼ੂ ਵਗੈਰਾ ਕੱਢ ਲਿਆ?
ਪਸ਼ੂ ਵਗੈਰਾ ਅਜੇ ਉਹ ਵੀ ਨਾਲ ਹੀ ਹੈ ਜੀ।
ਅੱਛਾ, ਪਸ਼ੂ ਵਿੱਚੇ ਹੀ ਫਸੇ ਹੋਏ ਆ, ਤੇ ਉਹਨਾਂ ਨੂੰ ਫਿਰ ਕਿਵੇਂ ਕੱਢੋਗੇ ਤੁਸੀਂ ਬਾਹਰ?
ਹਾਂਜੀ ਹਾਂਜੀ, ਵਿੱਚ ਹੀ ਵਿੱਚ ਹੀ ਫਸੇ ਹੋਏ ਆ। ਉਹਨਾਂ ਨੂੰ ਹੁਣ ਵੇਖੋ ਕੀ ਹੁੰਦਾ ਕੀ ਨਹੀਂ, ਜੋ ਵੀ ਹੈ ਸਿਸਟਮ।
ਹੂੰ ਤੇ ਬਿਲਕੁਲ ਹਜੇ ਅ, ਲੋਕਾਂ ਨੂੰ ਕੱਢਿਆ ਜਾ ਰਿਹਾ। ਪਸ਼ੂ ਜਿਹੜੇ ਆ ਉਹ ਹਲੇ ਅ, ਅੰਦਰ ਹੀ ਜਿਹੜੇ ਉਹ ਫਸੇ ਹੋਏ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੀਆਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਆ। ਤਾਂ ਹੁਣ ਇੱਕ ਬੋਟ ਹੋਰ ਜਿਹੜੀ ਆ ਉਹ ਤਿਆਰ ਕੀਤੀ ਜਾ ਰਹੀ ਆ ਤਾਂ ਕਿ ਹੋਰ ਵੀ ਜਿਹੜੇ ਲੋਕ ਆ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਤਾਂ ਮੈਂ ਇੱਕ ਤਸਵੀਰ ਹੋਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਦੂਰ ਤੱਕ ਤੁਸੀਂ ਨਜ਼ਰ ਮਾਰੋਗੇ ਤਾਂ ਤਾਂ ਘਰ ਦਾ ਸਮਾਨ ਲੱਦ ਕੇ ਇਸ ਬੇੜੀ ਦੇ ਵਿੱਚ ਜਿਹੜਾ ਉਹ ਅ, ਲਿਆਂਦਾ ਜਾ ਰਿਹਾ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੀ ਜਿਹੜੀ ਤਸਵੀਰ ਆ। ਅ, ਭਾਜੀ, ਅ, ਕਿੰਨੇ ਕੁ ਲੋਕ ਅੰਦਰ ਫਸੇ ਹੋਏ ਆ?
ਕਾਫੀ ਲੋਕ ਹੈ, ਕਿਉਂਕਿ ਪ੍ਰਸ਼ਾਸਨ ਦੇ ਵੱਲੋਂ ਕੋਈ ਨਹੀਂ ਪਹੁੰਚ ਸਕਿਆ। ਸਾਰੇ ਲੋਕ ਪਾਣੀ ਕ੍ਰਿਟੀਕਲ ਸਟੇਜ ਤੇ ਆ। ਸਾਰੇ ਲੋਕ ਆਪਣੇ ਘਰਾਂ ਦੇ ਵਿੱਚ, ਨਾ ਹੀ ਤੇ ਸਵੇਰ ਦੀ ਕੋਈ ਬੋਟ ਪਹੁੰਚੀ ਹੈ, ਪਾਣੀ ਘੰਟਿਆਂ ਦੇ ਨਾਲ ਹੀ ਵਾਧਾ ਪਿਆ ਹੈ। ਸਰ, ਕੋਈ ਬੋਟ ਨਹੀਂ ਪਹੁੰਚੀ, ਕੋਈ ਕੁਛ ਨਹੀਂ।
ਕੋਈ ਬੋਟ ਨਹੀਂ ਪਹੁੰਚੀ?
ਇਹਦੇ ਸੰਸਥਾ ਵਾਲੇ ਵੀਰ ਆ ਜਿਨ੍ਹਾਂ ਦਾ ਭਲਾ ਹੋਵੇ, ਕੱਢਦੇ ਪਏ ਆ ਤੇ ਲੋਕੀ ਤੇ ਤਰਲੇ ਮਾਰਦੇ ਪਏ ਆ।
ਨਹੀਂ, ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਬੋਟਾਂ ਇੱਥੇ ਭੇਜੀਆਂ ਹੋਈਆਂ ਕਾਫੀ ਦਿਨਾਂ ਦੀਆਂ।
ਨਹੀਂ ਭਾਜੀ, ਕੱਲ ਦੀ ਕੋਈ ਬੋਟ ਨਹੀਂ ਪਹੁੰਚੀ। ਲੋਕੀ ਹਾਂ, ਸਾਰੇ ਲੋਕ ਇੱਕ ਬੋਟ ਜਾਂਦੀ ਹੈ ਪਿੰਡਾਂ ਦੇ ਪਿੰਡ ਤਾਂ ਕੋਠਿਆਂ ਤੇ ਚੜ੍ਹ ਕੇ ਆਵਾਜ਼ਾਂ ਮਾਰਦੇ, ਸਾਨੂੰ ਲੈ ਸਾਨੂੰ ਲੈ ਜਾਓ। ਇਹ ਤੇ ਆਹ ਵੀਰ ਗਏ ਆ, ਬੋਟ ਦੇ ਵਿੱਚ ਵੱਧ ਤੋਂ ਵੱਧ ਕਪੈਸਿਟੀ ਪੰਜ ਸੱਤ ਜਾਣਿਆਂ ਦੀ ਹੁੰਦੀ ਹੈ। ਹਾਂ, ਇੱਕ ਦੋ ਬੋਟ ਕਿੱਥੋਂ ਤਿੰਨਾਂ ਚਾਰਾਂ ਪਿੰਡਾਂ ਨੂੰ ਖਾਲੀ ਕਰ ਲੂਗੀ? ਹਾਂ, ਕੋਈ ਪ੍ਰਸ਼ਾਸਨ ਨਹੀਂ ਪਹੁੰਚੇ, ਕੋਈ ਕੁਛ ਨਹੀਂ।
ਕਿੰਨਾ ਕੁ ਵੀਰੋ ਔਖਾ ਹੋਇਆ ਪਰ ਨਿੱਕੇ ਨਿੱਕੇ ਮਾਸੂਮ ਬੱਚੇ ਲੈ ਕੇ ਇਸ ਤਰ੍ਹਾਂ ਦੇ ਹਾਲਾਤਾਂ?
ਬਹੁਤ ਔਖਾ ਵੀਰ ਜੀ। ਅਹ ਤੜਕੇ ਚਾਰ ਵਜੇ ਦਾ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ ਸੀਗਾ। ਘਰਾਂ ਦੇ ਵਿੱਚ ਐਂਟਰੀ ਆਪਦੇ ਮਾੜੇ ਮੋੜ ਸੁੱਕਿਆਂ ਥਾਵਾਂ ਤੇ ਬੈਠੇ ਸੀਗੇ ਕੋਠਿਆਂ ਤੇ, ਤੇ ਜੋ ਸੱਪ ਸਰੂਪ ਆ ਸਾਰਾ ਤਾਂ ਚੜ੍ਹਦਾ ਸੁੱਕਿਆਂ ਥਾਵਾਂ ਨੂੰ, ਬੜਾ ਔਖਾ ਸਰਵਾਈਵ ਕਰਨਾ। ਤਾਂ ਕਰਕੇ ਇਹ ਬੱਚਿਆਂ ਨੂੰ ਫਿਰ ਸੁੱਕੇ ਥਾਂ ਤੇ ਰਿਸ਼ਤੇਦਾਰੀ 'ਚ ਛੱਡ ਆਉਂਦੇ।
ਹੂੰ ਪਸ਼ੂ ਵਗੈਰਾ ਕੱਢ ਲਿਆ?
ਹਾਂ, ਪਸ਼ੂ ਪਸ਼ੂ ਉੱਥੇ ਹੀ ਹੈ,
ਪਸ਼ੂ ਉੱਥੇ ਹੀ ਨੇ ਜੀ। ਪਸ਼ੂ ਨਿਕਲੇ ਨਹੀਂ, ਪਾਣੀ ਯਕਦਮ ਚੜ ਗਿਆ ਕੱਲ ਪਰਸੋਂ।
ਉੱਥੇ ਸੁੱਕੀਆਂ ਥਾਵਾਂ ਤੇ ਜਿੱਥੇ ਆਪ ਰਹਿੰਦੇ ਉੱਥੇ ਪਸ਼ੂ ਵੀ ਬੰਨ੍ਹ ਲਏ ਕਿੱਲੇ ਕੁੱਲੇ ਕੱਢ ਕੇ। ਟਾਈਮ ਪਾਸ ਹੀ ਕਰਨਾ ਹੈ ਜੀ, ਜਿਵੇਂ ਵੀ ਹੁੰਦਾ।
ਤਾਂ ਬਿਲਕੁਲ ਇਹ ਸੀਗੇ ਅ, ਫਿਰੋਜ਼ਪੁਰ ਦੇ ਪਿੰਡ ਨਿਹਾਲਾ ਲਵੇਰਾ ਦੇ ਲੋਕ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਉਹ ਬੋਟ ਦੀ ਮੰਗ ਕਰ ਰਹੇ, ਪਰ ਬੋਟ ਜਿਹੜੀ ਆ ਉਹ ਨਹੀਂ ਪਹੁੰਚੀ। ਅੱਜ ਜਿਹੜੀ ਬੋਟ ਇੱਥੇ ਪਹੁੰਚੀ ਆ ਤੇ ਹੁਣ ਅ, ਲੋਕਾਂ ਦਾ ਜਿਹੜਾ ਰੈਸਕਿਊ ਆ ਉਹ ਕੀਤਾ ਜਾ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, Punjabi lok channel.